ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਪਾਏ ਆ, 20 ਕੁੰਡੇ ਪਾਏ ਆ ਜੀ, ਤੇ ਦੋ ਦੋ ਕੁੰਡਿਆਂ ਦਾ ਡਿਜ਼ਾਈਨ ਹੈ ਜੀ। ਤੇ ਆਪਾਂ ਜਿੰਨੇ ਵੀ ਆਪਾਂ ਆਪਣੇ ਕੋਟੀ ਸਵੈਟਰ ਦੇ ਕੁੰਡੇ ਪਾਉਣੇ ਆ, ਦੋ ਦੋ ਕੁੰਡਿਆਂ ਦੇ ਹਿਸਾਬ ਨਾਲ ਡਿਜ਼ਾਈਨ ਸਟਾਰਟ ਹੁੰਦਾ। ਕੁੰਡੇ ਤੁਸੀਂ ਜਿੰਨੇ ਵੀ ਮਰਜ਼ੀ ਪਾ ਸਕਦੇ ਹੋ, ਇੱਕ ਅੱਧਾ ਕੋਈ ਘੱਟ ਵੱਧ ਹੋ ਸਕਦਾ। ਤੇ ਡਿਜ਼ਾਈਨ ਬਹੁਤ ਸੋਹਣਾ ਲੱਗਦਾ, ਬੱਚਿਆਂ ਦੇ ਕੋਟੀ ਸਵੈਟਰ 'ਤੇ ਪਾਓ, ਭਾਵੇਂ ਲੇਡੀਜ਼ ਪਾਓ, ਜੈਂਟਸ ਸਵੈਟਰ 'ਤੇ ਪਾਓ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਤੇ ਚਲੋ ਜੀ, ਆਪਾਂ ਕੁੰਡੇ ਪਾਏ ਸੀਗੇ ਤੇ ਆਪਾਂ ਉਲਟੀ ਸਿਲਾਈ ਬਣਾ ਲੈਂਦੇ ਹਾਂ। ਉਲਟੀ ਸਿਲਾਈ ਇਹ ਪੂਰੀ ਉਲਟੀ ਬਣੂਗੀ। ਤੇ ਜੇ ਤੁਸੀਂ ਮੇਰੇ ਚੈਨਲ 'ਤੇ ਨਵੇਂ ਹੋ ਤਾਂ ਜੀ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਘੰਟੀ ਵਾਲਾ ਬਟਨ ਵੀ ਦਬਾ ਦਿਆ ਕਰੋ ਜੀ। ਆਹ ਧਾਗਾ ਆਪਣੇ ਕੋਲ ਇੰਨਾ ਕੁ ਇਸ ਤਰ੍ਹਾਂ ਬਚ ਗਿਆ, ਇਹਨੂੰ ਆਪਾਂ ਵੀ ਇਹ ਦਿਖੇ ਨਾ ਤਾਂ ਆਪਾਂ ਇਹਨੂੰ ਇਸ ਤਰ੍ਹਾਂ ਲੈ ਲੈਂਦੇ ਹਾਂ ਨਾਲ। ਇੱਥੇ ਥੋੜ੍ਹਾ ਜਿਹਾ ਆਪਾਂ ਖਿੱਚ ਕੇ ਇੱਕ ਵਾਰੀ ਆਪਾਂ ਇਹਨੂੰ ਹੋਰ ਇਸ ਤਰ੍ਹਾਂ ਨਾਲ ਬੁਣ ਦਾਂਗੇ ਵਿੱਚ। ਤਾਂ ਲਓ ਜੀ, ਐਂ ਪਤਾ ਹੀ ਨਹੀਂ ਲੱਗਦਾ। ਆ ਇੱਥੋਂ ਥੋੜ੍ਹਾ ਲੰਮਾ ਰਹਿ ਗਿਆ, ਭਾਵੇਂ ਇੱਥੇ ਆਪਾਂ ਫਸਟ 'ਤੇ ਲੈ ਸਕਦੇ ਹਾਂ। ਤੇ ਆਪਾਂ ਉਲਟੀ ਉਲਟੀ ਸਿਲਾਈ ਬਣਾ ਕੇ ਕੰਪਲੀਟ ਕਰ ਲੈਂਦੇ ਹਾਂ। ਤੇ ਮੇਰੀ ਵੀਡੀਓ ਪੂਰੀ ਦੇਖਿਆ ਕਰੋ ਜੀ, ਤੇ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ। ਮੈਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰੂੰਗੀ ਜੀ। ਚਲੋ ਜੀ, ਆਪਾਂ ਬਣਾ ਲਈਏ ਸਿਲਾਈ ਸਿੱਧੀ ਉਲਟੀ। ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਡਿਜ਼ਾਈਨ। ਆਪਾਂ ਧਾਗਾ ਅੱਗੇ ਕਰਾਂਗੇ, ਦੋ ਕੁੰਡੇ ਸਿੱਧੇ ਬਣਾਏ। ਜਿਹੜਾ ਅਸੀਂ ਆਹ ਵਲ ਪਾਇਆ ਸੀ ਕੁੰਡਾ, ਅਸੀਂ ਇਸ ਤਰ੍ਹਾਂ ਉੱਪਰੋਂ ਦੀ ਕਰ ਦਾਂਗੇ ਜੀ। ਅੱਗੇ ਫਿਰ ਧਾਗਾ ਇੱਧਰ ਕਰਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ। ਬਹੁਤ ਸੌਖਾ ਡਿਜ਼ਾਈਨ ਹੈ ਜੀ, ਬਹੁਤ ਆਸਾਨੀ ਨਾਲ ਬਣ ਜਾਂਦਾ, ਕੋਈ ਵੀ ਬਣਾ ਸਕਦਾ ਇਹਨੂੰ ਤੇ ਸੋਹਣਾ ਵੀ ਬਹੁਤ ਲੱਗਦਾ। ਇਹਨੂੰ ਅਸੀਂ ਬਚੇ ਖੁਚੇ ਰੰਗਾਂ 'ਚ ਵੀ ਬਣਾ ਸਕਦੇ ਹਾਂ, ਇੱਕ ਰੰਗ ਦਾ ਵੀ ਬਣਾ ਸਕਦੇ ਹਾਂ, ਦੋ ਰੰਗ ਦਾ ਵੀ। ਜੇ ਸਾਡੇ ਕੋਲ ਜ਼ਿਆਦਾ ਰੰਗ ਪਏ ਆ ਤਾਂ ਅਸੀਂ ਉਹਨਾਂ ਦਾ ਵੀ ਬਣਾ ਸਕਦੇ ਹਾਂ। ਇੱਕ ਰੰਗ ਦਾ ਅਸੀਂ ਬਣਾ ਸਕਦੇ ਹਾਂ ਕੋਟੀ, ਸਵੈਟਰ, ਜੈਕਟ ਇੱਕ ਰੰਗ ਦਾ ਬਣਾ ਸਕਦੇ ਹਾਂ, ਬੱਚਿਆਂ ਵਾਸਤੇ ਦੋ ਰੰਗ ਦਾ ਬਣਾ ਸਕਦੇ ਹਾਂ, ਰੰਗ ਬਰੰਗਾ ਵੀ ਬਣਾ ਸਕਦੇ ਹਾਂ। ਤੁਸੀਂ ਜ਼ਰੂਰ ਟਰਾਈ ਕਰਿਓ।
ਆਪਣੀ ਸਿੱਧੀ ਸਿਲਾਈ ਬਣ ਗਈ ਆ, ਖਿੱਚਿਆ ਗਿਆ ਇੱਧਰੋਂ। ਤੇ ਕੋਈ ਗੱਲ ਨਹੀਂ, ਆਪਾਂ ਹੁਣ ਦੱਸਦੇ ਹਾਂ ਇਹਨਾਂ ਨੂੰ ਤੁਹਾਨੂੰ, ਇਸ ਤਰ੍ਹਾਂ ਕਰ ਲਓ ਇਹਨੂੰ। ਇਹ ਤਾਂ ਆਪਾਂ ਬੋਦਾ ਫੜ ਕੇ ਇਸ ਤਰ੍ਹਾਂ ਕਰ ਦਿੰਦੇ ਹਾਂ ਜੀ। ਲਓ ਜੀ, ਹੁਣ ਨਹੀਂ ਪਤਾ ਲੱਗਦਾ ਹੈ। ਉਲਟੀ ਸਿਲਾਈ ਆਪਾਂ ਪੂਰੀ ਉਲਟੀ ਬਣਾ ਲਈ ਆ। ਇੱਕ ਸਿਲਾਈ 'ਚ ਹੀ ਡਿਜ਼ਾਈਨ ਬਣ ਜਾਂਦਾ ਅਤੇ ਇੱਕ ਸਿਲਾਈ ਆਪਾਂ ਉਲਟੀ ਕੱਢ ਕੇ ਦੋ ਸਿਲਾਈਆਂ 'ਚ ਇਹ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ। ਹੁਣ ਆਪਾਂ ਇਹਨੂੰ ਇੱਕ ਰੰਗ ਦਾ ਹੀ ਬਣਾ ਰਹੇ ਹਾਂ, ਆਪਾਂ ਇਸੇ ਰੰਗ 'ਤੇ ਬਣਾਉਂਦੇ ਹਾਂ। ਅਤੇ ਜੇ ਆਪਾਂ ਇੱਥੇ ਹੁਣ ਲਾਉਣਾ ਤਾਂ ਆਪਾਂ ਇੱਥੇ ਦੂਜਾ ਕਲਰ ਲਾ ਸਕਦੇ ਹਾਂ। ਪਹਿਲਾਂ ਆਪਾਂ ਇੱਕ ਕੁੰਡਾ ਤਾਰਿਆ ਸੀ ਤਾਂ ਆਪਾਂ ਇੱਥੇ ਫਸਟ 'ਤੇ ਵਲ ਪਾ ਲਿਆ। ਹੁਣ ਆਪਾਂ ਇੱਕ ਕੁੰਡਾ ਨਾਲ ਸਿੱਧਾ ਹੋਰ ਬਣਾ ਲਾਂਗੇ, ਇੱਥੇ ਵਲ ਪਾਵਾਂਗੇ। ਆਹ ਵਾਲਾ ਕੁੰਡਾ ਉੱਪਰ ਦੀ ਕਰ ਦਾਂਗੇ। ਇੱਥੇ ਫੇਰ ਵਲ ਪਾ ਕੇ ਦੋ ਕੁੰਡੇ ਸਿੱਧੇ ਬਣਾ ਲਾਂਗੇ। ਜਿਹੜਾ ਵਲ ਪਾਇਆ ਕੁੰਡਾ ਉਹ ਆਪਾਂ ਦੋਵਾਂ ਕੁੰਡਿਆਂ ਦੇ ਉੱਪਰੋਂ ਦੀ ਇਸ ਤਰ੍ਹਾਂ ਕਰ ਦਾਂਗੇ।
ਆਪਣੇ ਕੋਲ ਇੱਕ ਕੁੰਡਾ ਫਾਲਤੂ ਬਚਿਆ ਸੀ। ਹੁਣ ਆਪਾਂ ਦੋ ਕੁੰਡੇ ਲੈ ਕੇ ਇਸ ਤਰ੍ਹਾਂ ਬਣਾ ਲੈਣੇ ਸਿੱਧੇ ਤੇ ਆਹ ਵਾਲਾ ਕੁੰਡਾ ਉੱਪਰੋਂ ਦੀ ਕਰਨਾ। ਹੁਣ ਆਪਣੇ ਕੋਲ ਇੱਧਰ ਇੱਕ ਕੁੰਡਾ ਰਹਿ ਗਿਆ। ਦੋ ਡਿਜ਼ਾਈਨ ਬਣ ਗਏ ਆਪਣੇ। ਆਪਣੀ ਤੀਜੀ ਸਿਲਾਈ ਹੋ ਗਈ, ਚੌਥੀ ਸਿਲਾਈ ਆਪਾਂ ਫੇਰ ਉਲਟੀ ਬਣਾ ਲੈਂਦੇ ਹਾਂ। ਚੌਥੀ ਸਿਲਾਈ 'ਚ ਆਪਾਂ ਕੁਛ ਨਹੀਂ ਕਰਨਾ, ਸਾਰੇ ਕੁੰਡੇ ਆਪਾਂ ਉਲਟੇ ਉਲਟੇ ਬਣਾ ਕੇ ਕੰਪਲੀਟ ਕਰਦੇ ਹਾਂ। ਤੇ ਬਸ ਇਸੇ ਤਰ੍ਹਾਂ ਹੀ ਆਹੀ ਦੋ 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 ਕੁੰਡੇ ਆ, ਦੋ ਦੋ ਸਿਲਾਈਆਂ ਰਿਪੀਟ ਕਰਦੇ ਜਾਵਾਂਗੇ ਤਾਂ ਸਾਡਾ ਡਿਜ਼ਾਈਨ ਬਣ ਕੇ ਤਿਆਰ ਹੋ ਜਾਊਗਾ। ਦੇਖੋ ਜੀ ਕਿੰਨੀ ਜਲਦੀ ਜਲਦੀ ਬਣ ਜਾਂਦਾ। ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ, ਘੰਟੀ ਵਾਲਾ ਬਟਨ ਵੀ ਦਬਾ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। ਜਿਵੇਂ ਆਹ ਹੁਣ ਇੱਕ ਇੱਕ ਰੰਗ ਦੀ ਲੈਸਰ ਬਣੀ ਹੋਈ ਆਪਣੀ ਇੱਕ, ਅਸੀਂ ਇੱਥੇ ਇੱਕ ਰੰਗ ਹੋਰ ਪਾ ਸਕਦੇ ਹਾਂ, ਇੱਥੇ ਹੋਰ ਪਾ ਸਕਦੇ ਹਾਂ, ਇਸ ਤਰ੍ਹਾਂ ਕਰਕੇ ਵੀ ਬਣਾ ਸਕਦੇ ਹਾਂ। ਇਹ ਆਪਾਂ ਕਿਸੇ ਹੋਰ ਵੀਡੀਓ 'ਚ ਦੱਸ ਦਾਂਗੇ। ਫਿਲਹਾਲ ਆਪਾਂ ਇੱਕ ਰੰਗ 'ਚ ਹੀ ਦੱਸਿਆ ਡਿਜ਼ਾਈਨ, ਤੇ ਜ਼ਰੂਰ ਟਰਾਈ ਕਰਿਓ ਜੀ।
ਚਲੋ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ।